ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਦਸਮੇਸ਼ ਸਹਾਰਾ ਵੈਲਫੇਅਰ ਕਲੱਬ ਅਜਨਾਲਾ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇਈ, ਚੌਵੀ, ਪੱਚੀ ਨਵੰਬਰ ਨੂੰ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਦਸਮੇਸ਼ ਸਹਾਰਾ ਵੈਲਫੇਅਰ ਕਲੱਬ ਅਜਨਾਲਾ ਦੇ ਆਗੂਆਂ ਨੇ ਦੱਸਿਆ ਕਿ ਸਾਡੀ ਸੰਸਥਾ ਵੱਲੋਂ ਹੋਲੇ ਮਹੱਲੇ ਤੇ ਵੀ ਪਿਛਲੇ ਛੱਬੀ ਸਾਲਾਂ ਤੋਂ ਫ੍ਰੀ ਮੈਡੀਕਲ ਕੈਂਪ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਗਾਇਆ ਜਾ ਰਿਹਾ ਹੈ ਅਤੇ ਜਿਹੜੀ ਜਿਹੜੀ ਵੀ ਸ਼ਤਾਬਦੀ ਆਉਂਦੀ ਹੈ, ਉਸ ਤੇ ਵੀ ਫ੍ਰੀ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਜਸਵੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਪਿੰਡੀ ਸੈਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਅਤੇ ਨਾਲ ਹੀ ਭਾਈ ਦਿਆਲਾ ਜੀ ਤੇ ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਇਹ ਮਨਾਇਆ ਜਾ ਰਿਹਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਇਹਦੇ ਵਿੱਚ ਸਾਨੂੰ ਅਜਨਾਲਾ ਤੋਂ ਅਜਨਾਲਾ ਦੀਆਂ ਸੰਗਤਾਂ ਨੂੰ, ਦਸਮੇਸ਼ ਸਹਾਰਾ ਵੈਲਫੇਅਰ ਕਲੱਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਾਹਿਬ ਵੱਲੋਂ ਤਿੰਨ ਦਿਨ ਫ੍ਰੀ ਮੈਡੀਕਲ ਕੈਂਪ ਲਾਉਣ ਵਾਸਤੇ, ਆਈਆਂ ਸੰਗਤਾਂ ਦੀ ਸੇਵਾ ਕਰਨ ਵਾਸਤੇ ਤਿੰਨ ਦਿਨ ਦੇ ਜੋ ਸਾਨੂੰ ਪ੍ਰਵਾਨਗੀ ਮਿਲੀ ਸੀ, ਤੇਈ, ਚੌਵੀ ਔਰ ਪੱਚੀ ਨਵੰਬਰ ਨੂੰ। ਸੋ ਅੱਜ ਪੱਚੀ ਨਵੰਬਰ ਦਾ ਦਿਨ ਹੈ, ਅੱਜ ਸ਼ਾਮ ਤੱਕ ਸਾਡੇ ਕੋਲ ਪ੍ਰਵਾਨਗੀ ਹੈ ਔਰ ਅੱਜ ਸ਼ਾਮ ਨੂੰ ਤਕਰੀਬਨ ਛੇ ਸਾਢੇ ਛੇ ਵਜੇ ਜਿਹੜੀ ਹੈ ਕੈਂਪ ਦੀ ਇਹ ਸਮਾਪਤੀ ਕਰ ਦਿੱਤੀ ਜਾਵੇਗੀ। ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬੜੀ ਅਪਾਰ ਬਖਸ਼ਿਸ਼ ਹੋਈ ਹੈ, ਜਿਹਦਾ ਸਦਕਾ ਇਹ ਜਿਹੜਾ ਆਪਾਂ ਤਿੰਨ ਦਿਨ ਕੈਂਪ ਬਹੁਤ ਚੜ੍ਹਦੀ ਕਲਾ ਦੇ ਵਿੱਚ ਇਹ ਕੈਂਪ ਚੱਲਿਆ। ਸੋ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਸਾਨੂੰ ਇਹ ਸੇਵਾ ਗੁਰੂ ਸਾਹਿਬ ਜੀ ਸਾਡੀ ਝੋਲੀ ਪਾਉਂਦੇ ਰਹਿਣ ਔਰ ਅਜਨਾਲੇ ਦੀਆਂ ਸੰਗਤਾਂ ਇਹ ਸੇਵਾ ਸਾਰੀ ਇਹ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਦਰਸ਼ਨ ਸਿੰਘ ਸਿੱਧੂ, ਮੇਰੇ ਨਾਲ ਡਾਕਟਰ ਬਲਜੀਤ ਸਿੰਘ, ਡਾਕਟਰ ਨਛੱਤਰ ਸਿੰਘ, ਗੁਰਲਾਲ ਸਿੰਘ, ਸਾਡੇ ਇੰਦਰਜੀਤ ਸਿੰਘ ਖਾਲਸਾ ਜੀ, ਗੁਰਮੀਤ ਸਿੰਘ ਭਾਲਾ ਜੀ, ਅਜਨਾਲਾ ਤੋਂ ਟੀਮ ਆਈ ਆ। ਦਸਮੇਸ਼ ਸਹਾਰਾ ਵੈਲਫੇਅਰ ਕਲੱਬ, ਭਾਈ ਸਾਹਿਬ ਭਾਈ ਕਾਬਲ ਸਿੰਘ ਸ਼ਾਹਪੁਰ, ਉਹਨਾਂ ਦੀ ਜਿਹੜੀ ਅਗਵਾਈ ਦੇ ਵਿੱਚ ਹਰ ਸਾਲ ਅਸੀਂ ਹੋਲੇ ਮਹੱਲੇ ਤੇ ਜਿਹੜਾ ਕੈਂਪ ਲਗਾਉਂਦੇ ਹਾਂ ਸੰਗਤਾਂ ਦੇ, ਤੇ ਸ਼ਤਾਬਦੀਆਂ ਤੇ ਵੀ ਹਰਕਾਂ ਹਰ ਸ਼ਤਾਬਦੀ ਦੇ ਅਸੀਂ ਕੈਂਪ ਫ੍ਰੀ ਮੈਡੀਕਲ ਕੈਂਪ ਲਾਉਂਦੇ ਹਾਂ। ਇਸ ਵਾਰ ਵੀ ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਜਿਹੜੇ ਸਮਾਗਮ ਹੋਏ ਆ, ਸ਼ਹੀਦੀ ਸਮਾਗਮ ਨੂੰ ਸਮਰਪਿਤ ਜਿਹੜਾ ਐਰਕਾਂ ਕੈਂਪ ਲਗਾਇਆ ਗਿਆ। ਬਾਈ ਤਰੀਕ ਨੂੰ ਸੰਗਤਾਂ ਆਈਆਂ ਸੀ, ਤੇਈ, ਚੌਵੀ ਤੇ ਪੰਜੀ ਤਿੰਨ ਦਿਨ ਕੈਂਪ ਜਿਹੜਾ ਕੰਪਲੀਟ ਹੋ ਗਿਆ। ਅੱਜ ਅਸੀਂ ਇਹ ਕੈਂਪ ਨੂੰ ਵਾਈਂਡ ਅਪ ਕਰਾਂਗੇ ਤੇ ਬਹੁਤ ਹੀ ਸ਼ਿੱਦਤ ਦੇ ਨਾਲ ਡਾਕਟਰ ਵੀਰਾਂ ਨੇ ਅਜਨਾਲਾ ਤੋਂ ਟੀਮ ਜਿਹੜੀ ਆਈ ਆ ਉਹਨਾਂ ਦੇ ਸੇਵਾ ਨਿਭਾਈ ਆ। ਕੁਝ ਟੀਮ ਪਹਿਲਾਂ ਸੇਵਾ ਕਰਕੇ ਮੁੜ ਗਈ ਆ, ਕੁਝ ਹੁਣ ਜਾ ਰਹੀ ਆ ਤੇ ਸ਼ਾਮ ਨੂੰ ਭਾਈ ਸਾਹਿਬ ਜੀ ਕੈਂਪ ਨੂੰ ਵਾਈਂਡ ਅਪ ਕਰਕੇ ਮੁੜਨਗੇ ਤੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ। ਬਹੁਤ ਹੀ ਵਧੀਆ ਜਿਹੜਾ ਆ ਇਹ ਕੈਂਪ ਚੱਲਿਆ, ਹਰ ਵਰਾਂ ਨਿਰਵਿਘਨ ਚੱਲਦਾ ਤੇ ਬਹੁਤ ਵਧੀਆ ਗੁਰੂ ਮਹਾਰਾਜ ਆਪ ਸੇਵਾ ਲੈ ਲੈਂਦੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਗੁਰੂ ਮਹਾਰਾਜ ਕਿਰਪਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਹੀ ਸੰਗਤਾਂ ਤੋਂ ਸੇਵਾ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।